ਹਾਂ, ਚਲੋ ਕੁਛ ਨਹੀਂ ਛੱਡਣਾ ਇਹਨੇ ਓਏ। ਉਧਰੋਂ ਹੀ ਆਇਆ ਦਿਆਲ ਪਹਿਲੋਂ, ਇਹ ਕਹਿੰਦਾ ਸੀ ਤਾਂ ਤੱਕਰ ਬਣਿਆ ਪਿਆ ਓਏ, ਹੈ ਬੋਲਾ ਉੱਪਰ ਤੱਕਰ ਬਣਿਆ ਪਿਆ।
ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਪ੍ਰਵੀਨ ਗੋਇਲਾ ਜੀ।
ਪ੍ਰਵੀਨ ਜੀ, ਅ, ਜਿਹੜਾ ਇਹ ਕਹਿ ਲਈਏ ਕਿ ਅ, ਬੇਮੌਸਮੀ ਬਰਸਾਤ ਕਾਰਨ, ਗੜੇਮਾਰੀ ਕਾਰਨ ਜੋ ਵੀ ਅ, ਇੱਥੇ ਨੁਕਸਾਨ ਹੋਇਆ ਜੀ, ਕਿਵੇਂ ਹੋਇਆ ਥੋੜਾ?
ਇਹ ਨਾ ਜੀ ਤਕਰੀਬਨ ਸਾਢੇ ਤਿੰਨ ਪੌਣੇ ਚਾਰ ਦੀ ਗੱਲ ਆ।
ਜੀ।
ਇੰਨਾ ਕੁ ਤੇਜ਼ ਤੂਫਾਨ ਆਇਆ ਵੀ ਸਾਨੂੰ ਸੰਭਲਣ ਦਾ ਮੌਕਾ ਹੀ ਨਹੀਂ ਮਿਲਿਆ, ਨਾ ਸਾਡੀਆਂ ਲੇਬਰਾਂ ਨੂੰ ਨਾ ਸਾਨੂੰ।
ਹੂੰ ਹੂੰ। ਜੀ।
ਇਹ ਪੰਜ ਚਾਰ ਮਿੰਟ 'ਚ ਹੀ ਸਾਰਾ ਕੁਝ ਹੋ ਗਿਆ।
ਹੂੰ
ਨੁਕਸਾਨ ਤਾਂ ਗੱਲ ਵੱਖਰੀ ਆ, ਪਰ ਜਿਹੜੇ ਸਾਡੀ ਲੇਬਰ ਕੰਮ ਕਰਦੀ ਸੀ, ਪਰਮਾਤਮਾ ਦਾ ਅਸੀਂ ਸ਼ੁ- ਸ਼ੁਕਰਗੁਜ਼ਾਰ ਆ ਵੀ ਸਾਰੇ ਬੰਦੇ ਸਾਡੇ ਸੇਫ ਆ, ਕੋਈ ਵੀ ਬੰਦਾ ਸਾਡਾ ਗੁੰਮ ਨਹੀਂ ਹੈ।
ਹੂੰ ਜੀ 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 ਹੂੰ।
ਬਿਲਕੁਲ ਸਾਰੀ ਵਾਹਿਗੁਰੂ ਦੀ ਅਪਾਰ ਕਿਰਪਾ ਨਾਲ ਸਾਡਾ ਸਾਰਾ ਸਟਾਫ, ਅਸੀਂ ਖੁਦ, ਅਸੀਂ ਸਾਰੇ ਠੀਕ ਠਾਕ ਹੈ।
ਜੀ। ਹੂੰ। ਜੋ ਜਿਸ ਹਿਸਾਬ ਨਾਲ ਜੀ।
ਪਰ ਜਿਹੜਾ ਸਾਡਾ ਨੁਕਸਾਨ ਇਹ ਅ, ਮਾਲੀ ਨੁਕਸਾਨ ਹੋਇਆ, ਇਹਦਾ ਫਿਲਹਾਲ ਅਜੇ ਕੋਈ ਵੀ ਮਤਲਬ ਜੱਜਮੈਂਟ ਨਹੀਂ ਕੀਤੀ ਸਾ- ਜਾ ਸਕਦੀ ਵੀ ਕਿੰਨਾ ਨੁਕਸਾਨ ਹੋ ਗਿਆ।
ਹੂੰ ਜੀ ਜੀ।
ਬਾਕੀ ਤੁਹਾਡੇ ਸਾਹਮਣੇ ਹੀ ਆ, ਤੁਸੀਂ ਮੰਜ਼ਰ ਜਿਹੜਾ ਕੁਦਰਤ ਦਾ ਮੰਜ਼ਰ ਆ, ਇਹ ਤੁਹਾਡੇ ਸਾਹਮਣੇ ਹੀ ਆ, ਤੁਹਾਡੀ ਕੈਮਰੇ ਦੇ ਵਿੱਚ ਕੈਦ ਹੀ ਹੈ ਇਹ ਵੀ ਕੀ ਕੁਛ ਹੋਇਆ।
ਹੂੰ। ਜੀ ਜੀ।
ਇਹ ਇਹ ਦੋ ਚਾਰ ਮਿੰਟ 'ਚ ਹੀ ਸਾਰਾ ਕੁਝ ਹੋ ਗਿਆ ਜੀ ਬਸ।
ਜੀ। ਜੀ, ਔਰ ਅ, ਤੁਸੀਂ ਕਹਿ ਰਹੇ ਸੀ ਕਿ ਕੁਝ ਕੁ ਜਿਹੜੇ ਵਿਅਕਤੀ ਨੇ, ਇੱਕ ਦੋ ਤੁਹਾਡੇ ਮੁਲਾਜ਼ਮ ਨੇ, ਉਹ ਜ਼ਖਮੀ ਵੀ ਹੋਏ ਸੀ।
ਉਹ ਥੋੜੇ ਬਹੁਤੇ ਜ਼ਖਮੀ ਸੀ, ਉਹਨਾਂ ਨੂੰ ਟ੍ਰੀਟਮੈਂਟ ਦੇ ਕੇ ਉਹ ਸਾਡੇ ਕੋਲੇ ਹੈਗੇ ਆ, ਕੋਈ ਦਿੱਕਤ ਨਹੀਂ ਹੈ, ਖਤਰੇ ਤੋਂ ਬਾਹਰ ਨੇ ਸਾਰੇ।
ਜੀ।
ਹਾਂ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ।
ਔਰ ਸਰ, ਜੇਕਰ ਸੈਲਰ ਦੀ ਗੱਲ ਕਰਾਂ, ਪੂਰਾ ਨਾਮ ਕੀ ਹੈ ਸ਼ੈਲ ਸ਼ੈਲਰ ਦਾ? ਤੇ
ਸਰ, ਸ਼ੈਲਰ ਦਾ ਨਾਮ ਹੈਗਾ Shankar Rice and General Mills.
ਜੀ।
ਨਿਹਾਲ ਸਿੰਘ ਵਾਲਾ, ਇਹਦੇ ਨਾਲ ਹੀ ਆਪਣਾ ਟੂਡੇ ਮਿਲਕ ਪਲਾਂਟ ਆ, ਉਹਦੇ 'ਚ ਵੀ ਕਾਫੀ ਨੁਕਸਾਨ ਹੋਇਆ ਵਾ ਆਪਣਾ।
ਜੀ। ਹੂੰ ਜੀ।
ਉੱਧਰ ਵੀ ਬੋਇਲਰ ਦਾ ਹੀ ਨੁਕਸਾਨ ਹੋਇਆ ਵਾ, ਬੋਇਲਰ ਦੇ ਸ਼ੈੱਡ ਵਗੈਰਾ ਅਤੇ ਬੋਇਲਰ ਦੀਆਂ ਲਾਈਨਾਂ ਵਗੈਰਾ ਦਾ, ਅਤੇ ਬਾਕੀ ਤੁਹਾਡੇ ਸਾਹਮਣੇ ਹੀ ਹੈ ਜੀ ਸਾਰਾ ਕੁਛ।
ਹੂੰ ਅ, ਕਿੰਨੇ ਵਿਅਕਤੀ ਸਰ ਜਿਹੜੇ ਤੁਹਾਡੇ ਕੋਲੇ ਕੰਮ ਕਰਦੇ ਸੀ ਇੱਥੇ?
ਵਿਅਕਤੀ ਜਦੋਂ ਇਹ ਤੂਫਾਨ ਆਇਆ ਉਦੋਂ ਤਾਂ ਸ਼ੈੱਡ ਦੇ ਨੀਚੇ ਪੰਜ ਸੱਤ ਬੰਦੇ ਹੀ ਕੰਮ ਕਰ ਰਹੇ ਸੀ, ਅਤੇ ਉਹ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਕੁਛ ਗੜਬੜ ਆ, ਉਹ ਨਾਲ ਦੀ ਨਾਲ ਬਾਹਰ ਨਿਕਲ ਗਿਆ, ਆਫਿਸ ਦੇ ਸਾਹਮਣੇ ਆ ਕੇ ਸਾਡੇ ਕੋਲੇ ਆ ਗਏ।
ਹੂੰ ਹੂੰ ਪ੍ਰਵੀਨ ਜੀ, ਜਿਸ ਤਰ੍ਹਾਂ ਦੇਖੋ ਮਿਲਰਸ ਵੀ ਤੁਹਾਨੂੰ ਕਾਫੀ ਕਾਲ ਕਰ ਰਹੇ ਹੋਣਗੇ ਤੇ ਅ, ਸਾਨੂੰ ਪਤਾ ਲੱਗਿਆ ਕਿ ਇੱਥੇ ਆਸ-ਪਾਸ ਦੇ ਜਿਹੜੇ ਪਿੰਡ ਦੇ ਉੱਥੇ ਵੀ ਸੈਲਰ ਦੇ ਕਾਫੀ ਨੁਕਸਾਨ ਹੋਏ ਨੇ, ਅ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਸਰ, ਸਾਨੂੰ ਕਾਫੀ ਦੂਰੋਂ ਸਾਰੇ ਪੰਜਾਬ 'ਚੋਂ ਤਕਰੀਬਨ ਫੋਨ ਆ ਰਹੇ ਆ ਬਈ ਇਹ ਅਫਸੋਸ ਦਾ ਵੀ ਨੁਕਸਾਨ ਕਿਵੇਂ ਆ, ਜਾਨੀ ਨੁਕਸਾਨ ਤਾਂ ਨਹੀਂ ਹੈ ਕੋਈ, ਅਤੇ ਬਾਕੀ ਤਾਂ ਅਸੀਂ ਇਹਨੂੰ ਅਫੋਰਡ ਕਰਾਂਗੇ ਸਾਰਾ ਕੁਛ।
ਹੂੰ ਜੀ।
ਸਾਡਾ ਪੁਰਾਣਾ ਬਿਜ਼ਨਸ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਪਰ ਸਾਡੇ ਭਰਾਵਾਂ ਦਾ ਕੁਛ ਜਿਨ੍ਹਾਂ ਨੇ ਨਵੇਂ ਸ਼ੈਲਰ ਲਾਏ ਆ, ਉਹਨਾਂ ਦਾ ਬਹੁਤ ਨੁਕਸਾਨ ਹੋਇਆ ਵਾ।
ਜੀ।
ਅਸੀਂ ਵੀ ਉਹਨਾਂ ਦੇ ਨਾਲ ਦੁੱਖ ਦੀ ਘੜੀ 'ਚ ਨਾਲ ਖੜ੍ਹੇ ਹਾਂ।